ਤਹੀ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਹੈ ਇੱਕ ਸਿਰਫ 12 ਸਾਲ ਦੀ ਬੱਚੀ ਨਾਵਾਲਿਕ ਲੜਕੀ ਉਸ ਦਾ ਰੇਵ ਕਰਕੇ ਉਹਦਾ ਕਤਲ ਕਰ ਦਿੱਤਾ ਗਿਆ ਤੇ ਪੁਲਿਸ ਨੇ ਹਰ ਕੋਸ਼ਿਸ਼ ਕੀਤੀ ਹੈ ਕਿ ਇਸ ਮਾਮਲੇ ਨੂੰ ਇਸ ਤਰ੍ਹਾਂ ਹੀ ਨਿਪਟਾ ਦਿੱਤਾ ਜਾਵੇ ਹੱਸ਼ਪ ਕਰ ਦਿੱਤਾ ਜਾਵੇ ਘਰਦਿਆਂ ਨੂੰ ਧਮਕੀਆਂ ਤੱਕ ਦਿੱਤੀਆਂ ਪੁਲਿਸ ਨੇ ਕਿ ਪੁਲਿਸ ਨਾਲ ਬੈਰ ਪਾਉਣਾ ਠੀਕ ਨਹੀਂ ਹੁੰਦਾ ਤੁਸੀਂ ਇਹਨੂੰ ਖਤਮ ਕਰੋ ਗੱਲ ਨੂੰ ਇੱਥੇ ਤੱਕ ਕਿ 4 ਘੰਟੇ ਪੁਲਿਸ ਨੇ ਅੰਦਰ ਨਾਲੇ ਪੁਲਿਸ 4 ਪੌਣਾ ਘੰਟਾ ਰਹੀ ਹੈ ਲੇਕਿਨ ਬਾਹਰ ਆ ਕੇ ਕਹਿੰਦੇ ਕਿ ਜੀ ਇੱਥੇ ਤਾਂ ਕੁੜੀ ਹੈ ਹੀ ਨਹੀਂ ਜਰ ਕੇ ਕੁੜੀ ਦੀ ਮਾਂ ਨੇ ਕੈਮਰਿਆਂ ਦੇ ਵਿੱਚ ਦੇਖ ਲਿਆ ਸੀ ਕਿ ਕੁੜੀ ਇਸ ਘਰ ਦੇ ਵਿੱਚ ਬੜੀ ਹੈ ਤੇ ਦੁਬਾਰੇ ਵਾਪਸ ਨਹੀਂ ਆਈ ਉਹਨਾਂ ਨੇ ਉਹਦੀ ਨਾ ਗੱਲ ਮੰਨ ਕੇ ਉਸ ਨੂੰ 3 ਘੰਟੇ ਤਰੁਦਰ ਕਮਾਉਂਦੇ ਰਹੇ ਪੌਣਾ ਘੰਟਾ ਘੰਟਾ ਕਰਦੀ ਸਰਚ ਕਰਦੇ ਰਹੇ ਫਿਰ ਬਾਹਰ ਆ ਕੇ ਕਹਿੰਦੇ ਕੋਈ ਨਹੀਂ ਐ ਇੱਥੇ ਕੁੜੀ ਹੈ ਹੀ ਨਹੀਂ ਛੋਟੇ ਜਿਹੇ ਘਰ ਦੇ ਵਿੱਚ ਸੋ ਇਹ ਇੱਕ ਬਹੁਤ ਹੀ ਘਨੌਣੀ ਹਰਕਤ ਹੋਈ ਹੈ ਤੇ ਹਰਕਤ ਹੋਣ ਤੋਂ ਬਾਅਦ ਪੁਲਿਸ ਦੀ ਮੁਲੀ ਪਹੁੰਚੇ ਨਾਲ ਜਿਹੜਾ ਮਾਮਲੇ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇਹ ਤਾਂ ਲੋਕਾਂ ਦਾ ਰੋਸ ਸੀ ਕੁੜੀ ਦੀ ਮਾਂ ਦੀ ਜਿਹੜਾ ਆਪਣੀ ਕੁੜੀ ਦਾ ਇਨਸਾਫ ਲੈਣ ਵਾਸਤੇ ਜਿਹੜੀ ਪੂਰੀ ਕੋਸ਼ਿਸ਼ ਸੀ ਜੀ ਦੇ ਕਰਕੇ ਇਹ ਮਾਮਲਾ ਦਰਜ ਹੋਇਆ ਜਦ ਸਰਕਾਰਾਂ ਦਬ ਜਾਣ ਜਾਂ ਸਰਕਾਰਾਂ ਸਹੀ ਰਹਿਨਮਾਈ ਨਾ ਕਰ ਸਕਣ ਜਦ ਸਰਕਾਰਾਂ ਢਿੱਲ ਦੇਣ ਪੁਲਿਸ ਨੂੰ ਜਦ ਪੁਲਿਸ ਸਹੀ ਕਾਰਵਾਈ ਨਾ ਕਰਦੀ ਹੋਵੇ ਤਾਂ ਅਜਿਹੀਆਂ ਕੁਰਤੀਆਂ ਸਮਾਜ ਦੇ ਵਿੱਚ ਜਨਮ ਲੈਂਦੀਆਂ ਆ ਜਿਹੜੀ ਕੁਰਤੀ ਹੋਈ ਹੈ ਇੱਥੇ ਜਲੰਧਰ ਦੇ ਵਿੱਚ ਹੀ ਨਹੀਂ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਹੈ। ਹਰ ਰੋਜ਼ ਕਤਲ ਹੁੰਦੇ ਆ, ਬਲਾਤਕਾਰ ਹੁੰਦੇ ਆ, ਲੁੱਟਾਂ ਹੁੰਦੀਆਂ, ਖੋਹਾਂ ਹੁੰਦੀਆਂ। ਜਲੰਧਰ ਦੇ ਵਿੱਚ ਪਹਿਲਾਂ ਇੱਕ ਕੈਮਿਸਟ ਦੀ ਦੁਕਾਨ ਲੁੱਟਲੀ, ਫਿਰ ਇੱਕ ਸੁਨਿਆਰਾ ਲੁੱਟ ਲਿਆ, ਰੋਜ਼ ਦੀਆਂ ਗੱਲਾਂ ਹੋ ਗਈਆਂ। ਜਾਂਦੀਆਂ ਬੀਬੀਆਂ ਦੀ ਚੈਨ ਖੋਲੇ ਜਾਂਦੇ ਆ। ਕਿਸੇ ਦੀ ਮੁੰਦੀ ਲਾ ਲੈ ਜਾਂਦੇ, ਕਿਸੇ ਦਾ ਕੜਾ ਲਾ ਲੈ ਜਾਂਦੇ ਆ। ਸੋ ਹਾਲਾਤ ਬਹੁਤ ਮਾੜੇ ਆ। ਪੁਲਿਸ ਕਾਰਵਾਈ ਕਰਨ ਦੇ ਵਿੱਚ ਕਿਉਂ ਗਰੇਜ ਕਰਦੀ ਸੀ ਪੁਲਿਸ ਨੂੰ ਕਿਆ ਚਾਅ ਸੀਗਾ ਕਿ ਜੀ ਪਰਚਾ ਨਾ ਹੋਵੇ ਪੁਲਿਸ ਕਿਉਂ ਅੰਦਰ ਪਈ ਲਾਸ਼ ਨੂੰ ਬਾਹਰ ਆ ਕੇ ਕਹਿ ਰਹੀ ਹੈ ਅੰਦਰ ਕੋਈ ਨਹੀਂ ਹੈ ਸਾਨੂੰ ਇਹਨਾਂ ਗੱਲਾਂ ਦੇ ਜਵਾਬ ਚਾਹੀਦੇ ਐ ਇੱਥੇ ਦੇ ਨਮਾਇंदे ਉਹਨਾਂ ਦੀ ਪੈਰਵਾਈ ਕਰਦੇ ਹੈ ਜਿਨ੍ਹਾਂ ਨੇ ਬਲਾਤਕਾਰ ਕੀਤਾ ਤੇ ਜਿਨ੍ਹਾਂ ਨੇ ਕਤਲ ਕੀਤਾ ਉਹ ਪੁਲਿਸ ਨੂੰ ਹਰ ਕਾਰਵਾਈ ਕਰਨ ਤੋਂ ਰੋਕ ਰਹੇ ਐ ਜਿਹੜੇ ਝਾੜੂ ਵਾਲਿਆਂ ਦੇ ਨਵੇਂ ਦੇ ਸੋ ਇਹ ਕਿਸੇ ਤਰ੍ਹਾਂ ਵੀ ਸਮਾਜ ਨੂੰ ਮਨਜ਼ੂਰ ਨਹੀਂ ਲੁੱਟ ਲੈ ਗਏ ਚਲੋ ਠੀਕ ਹੈ ਬੰਦਾ ਵੀ ਮਾਰਤਾ ਲੇਕਿਨ ਹੁਣ ਸਾਡੇਆਂ ਧੀਆਂ ਭੈਣਾਂ ਨੂੰ ਪੈ ਗਿਆ ਹੁਣ ਬਲਾਤਕਾਰ ਹੋਣ ਲੱਗ ਗਿਆ ਨਾ ਬਾਲਕ ਲੜਕੀਆਂ ਦੇ ਸਾਨੂੰ ਇਹ ਕਿਸੇ ਤਰ੍ਹਾਂ ਮਨਜ਼ੂਰ ਨਹੀਂ ਅਸੀਂ ਮੰਗ ਕਰਦੇ ਆ ਕਿ ਜਿਹੜੇ ਪੁਲਿਸ ਕਰਮਚਾਰੀਆਂ ਨੇ ਇਸ ਨੂੰ ਇੱਥੇ ਥੱਲੇ ਆ ਕੇ ਅੰਦਰ ਜਾ ਕੇ ਫਿਰ ਕਿਹਾ ਕਿ ਜੀ ਇੱਥੇ ਕੁੜੀ ਹੈ ਨਹੀਂ ਜਿਹੜੇ ਅੰਦਰ ਕੁੜੀ ਦੇ ਕਤਲ ਹੋਇਆ ਬਲਾਤਕਾਰ ਹੋਇਆ ਦੇ ਮੌਜੂਦ ਹੋਣ ਦੇ ਅੰਦਰ ਮਰੀ ਹੋਈ ਲਾਸ਼ ਦੇ ਨਾਲ ਬੈਠ ਕੇ ਚਾਹ ਪੀਂਦੇ ਰਹੇ ਐਸੀ ਚਾਹੁੰਦੇ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ ਐਸੀ ਚਾਹੁੰਦੇ ਉਹਨਾਂ ਦੀ ਜਵਾਬ ਤਲਬੀ ਹੋਵੇ ਉਹ ਐਸਪੀ ਦੀ ਤੇ ਉਹਨਾਂ ਪੰਜ ਐਸਐਚਓਾਂ ਦੀ ਪੰਜ ਐਸਐਚਓ ਇਕੱਠੇ ਹੋ ਕੇ ਇੱਕ ACP ਉਹਨਾਂ ਨੇ ਪਰਿਵਾਰ ਨੂੰ ਹਰ ਤਰੀਕੇ ਨਾਲ ਦਰਵਾਇਆ ਜਲੰਧਰ ਦੇ ਵਿੱਚ ਕਿ ਤੁਹਾਡੀ ਕੁੜੀ ਦੇ ਬਲਾਤਕਾਰ ਉਹਦੇ ਕਤਲ ਨੂੰ ਸਹੀ ਤਰੀਕੇ ਦੇ ਨਾਲ FIR ਲਿਖਣ ਚ ਨਹੀਂ ਸੀ ਆਰੇ ਔਰ ਉਹਨਾਂ ਨੂੰ ਡਰਾਇਆ ਕਿ ਜੀ ਤੁਸੀਂ ਇਹ ਪੰਗੇ ਵਿੱਚ ਨਾ ਪਾਓ ਖਤਮ ਕਰੋ ਗੱਲ ਨੂੰ ਸਾਨੂੰ ਇਹ ਕਿਸੇ ਤਰ੍ਹਾਂ ਵੀ ਲੋਕਾਂ ਨੂੰ ਮਨਜ਼ੂਰ ਨਹੀਂ ਹੈ ਐਸੀ ਬਾਰਨ ਕਰਦੇ ਆ ਪੁਲਿਸ ਨੂੰ ਐਸੀ ਬਾਰਨ ਕਰਦੇ ਆ ਸਰਕਾਰ ਨੂੰ ਕਿ ਜੇ ਉਹਨਾਂ ਪੁਲਿਸ ਵਾਲਿਆਂ ਤੇ ਕਾਰਵਾਈ ਨਾ ਕੀਤੀ ਤਾ ਸਾਨੂੰ ਮਜਬੂਰਨ ਐਜੀਟੇਸ਼ਨ ਕਰਨਾ ਪਏਗਾ ਸਾਨੂੰ ਮਜਬੂਰਨ ਗਲੀਆਂ ਨਾਲੀਆਂ ਚੌਕਾਂ ਦੇ ਵਿੱਚ ਨਿਕਲਣਾ ਪਏਗਾ ਗਲੀਆਂ ਦੇ ਵਿੱਚ ਬਾਜ਼ਾਰਾਂ ਨੂੰ ਬੰਦ ਕਰਨਾ ਪਏਗਾ ਇਸ ਕਰਕੇ ਪਹਿਲੇ ਹੀ ਮਾਹੌਲ ਪੰਜਾਬ ਦਾ ਬਹੁਤ ਖਰਾਬ ਹੈ ਐਸੀ ਇਸ ਤਰ੍ਹਾਂ ਨਹੀਂ ਕਰਨਾ ਚਾਹੁੰਦੇ ਐਸੀ ਕਹਿੰਦੇ ਆ ਕਿ ਜਿਹੜੇ ਕਰਮਚਾਰੀਆਂ ਨੇ ਮਾਹੌਲ ਖਰਾਬ ਕੀਤਾ ਜਿਨ੍ਹਾਂ ਨੇ লাশ ਨੂੰ ਅੰਦਰ ਰੱਖ ਕੇ ਅੰਦਰ ਚਾਹ ਪੀਤੀਆਂ ਪੌਣੇ ਘੰਟੇ ਬਾਅਦ ਆ ਕੇ ਕਿਹਾ ਅੰਦਰ লাশ ਨਹੀਂ ਹੈ ਲੋਕਾਂ ਨੇ ਜ਼ਬਰਦਸਤੀ ਪਰਿਵਾਰ ਨੇ ਕੁੜੀ ਦੀ ਮਾਂ ਨੂੰ ਪਤਾ ਸੀ ਅੰਦਰ ਕੁੜੀ ਐ ਉਥੇ ਦੇ ਹਿੱਲਿਓ ਨਹੀਂ ਪੁਲਸ ਵਾਲਿਆਂ ਨੇ ਉਹਨੂੰ ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਐ ਕਹਿੰਦੇ ਕੱਲ ਨੂੰ 10 ਵਜੇ ਆਇਓ ਥਾਣੇ ਵਿੱਚ ਫੇਰ ਲੱਭਾਂਗੇ ਤੁਹਾਡੀ ਕੁੜੀ ਨੂੰ ਕੁੜੀ ਦੀ ਲਾਸ਼ ਅੰਦਰ ਪਈ ਐ ਫੇਰ ਐਸਪੀ আর ਪੁਲਿਸ ਪਰਿਵਾਰ ਨੂੰ ਦਬਾ ਕੇ ਐਫ ਆਈ ਆਰ ਨਹੀਂ ਲਿਖਣਾ ਚਾ ਰਹੇ ਸੀ ਕੀਆ ਦਬਾਅ ਹੈ ਪੁਲਿਸ ਤੇ ਐਸੀ ਇਹ ਜਾਣਨਾ ਚਾਹੁੰਦੇ ਆ ਆਮ ਆਦੀ ਪਾਰਟੀ ਦਾ ਇਥੇ ਦਾ ਮੰਤਰੀ ਹੈ ਐਮ ਐਲ ਏ ਉਸ ਨੂੰ ਪੁੱਛਿਆ ਮੈਂ ਤਾਂ ਪਹਿਲੇ ਹੀ ਕਹਿੰਦਾ ਹੁੰਦਾ ਸੀ ਇਹ ਹੋਮੋਪੈਥਿਕ ਦੀ ਗੋਲੀਆਂ ਨਾਲ ਇਹਦਾ ਫਾਇਦਾ ਨੁਕਸਾਨ ਨਹੀਂ ਕੋਈ ਨਹੀਂ ਲੇਕਿਨ ਅੱਜ ਨੁਕਸਾਨ ਹੋ ਰਿਹਾ ਉਹਦਾ ਅੱਜ ਉਹ ਕਾਰਵਾਈ ਨੂੰ ਰੋਕ ਰਿਹਾ ਹੈ ਅੱਜ ਸਰਕਾਰ ਕਾਰਵਾਈ ਨੂੰ ਰੋਕ ਰਹੀ ਹੈ ਬੜਾ ਕੋਈ ਮਰ ਜੇ ਤਾਂ ਮੁੱਖ ਮੰਤਰੀ ਵੀ ਜਦੇ ਬਾਕੀ ਵੀ ਸਾਰੇ ਜਦੇ ਸਦਾਂਝਲੀਆਂ ਦੇਣ ਲੱਗ ਜਾਂਦੇ ਆ ਸਾਡੀ ਕੁੜੀ ਦਾ ਕਤਲ ਹੋ ਗਿਆ ਬਲਾਤਕਾਰ ਹੋ ਗਿਆ ਤੇ ਕੋਈ ਪੁੱਛਣ ਨੂੰ ਤਿਆਰ ਨਹੀਂ ਹੈ ਐਸੀ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਐਜੀਟੇਸ਼ਨ ਕਰਾਂਗੇ ਅਸੀਂ 2-3 ਦਿਨ ਦਿੰਦੇ ਆ ਜੇ ਸਰਕਾਰ ਕਾਰਵਾਈ ਕਰੇਗੀ ਨਹੀਂ ਤਾਂ ਅਸੀਂ ਕਾਰਵਾਈ ਸ਼ੁਰੂ ਕਰਾਂਗੇ ਪੁਲਿਸ ਕਹਿੰਦੀ ਕੱਲਾ ਸਸਪੈਂਡ ਕਰ ਦਿੱਤਾ ਕੀ ਲੱਗਦਾ ਕਿ ਯਾਰ ਗੱਲ ਸੁਣੋ ਸਾਡੀ ਤਾਂ ਕੁੜੀ ਮਾਰਤੀ ਬਲਾਤਕਾਰ ਕਰਕੇ ਤੇ ਉਹ ਬੰਦੇ ਵਿੱਚ ਬਾਅਦ ਦੇ ਵਿੱਚ ਇਨਵੋਲ ਹੋਏ ਆ ਕਿ ਉਹਨਾਂ ਨੇ ਜਾਣ ਬੁੱਝ ਕੇ ਅੰਦਰ ਕੁੜੀ ਪਈ ਹੈ ਛੋਟਾ ਜਿਹਾ ਘਰ ਸਰਚ ਕਰਕੇ ਪੌਣੇ ਘੰਟੇ ਚੋਂ ਬਾਹਰ ਨਿਕਲੇ ਆ ਫਿਰ ਕਹਿੰਦੇ ਅੰਦਰ ਤਾਂ ਕੁੜੀ ਹੈ ਹੀ ਨਹੀਂ ਤੁਸੀਂ ਕੱਲ ਨੂੰ ਆਇਓ ਮਤਲਬ ਇਹ ਸੀ ਕਿ ਪੁਲਿਸ ਉਹਦੀ লাশ ਨੂੰ ਖੁਰਦ-ਬੁਰਦ ਕਰਨਾ ਚਾਹੁੰਦੀ ਸੀ ਤੇ ਬਾਅਦ ਚ ਐਫ ਆਈ ਆਰ ਕਰਨਾ ਨਹੀਂ ਸੀ ਚਾਹੁੰਦੀ ਸਾਰੇ ਐਸੀ ਨਹੀਂ ਮੰਨਦੇ ਕਿ ਇੱਕ ਬੰਦੇ ਨੂੰ ਸਸਪੈਂਡ ਕਰਤਾ ਫਿਰ ਉਹਨੂੰ ਇੱਥੇ ਲਾਊਗਾ ਉਹ ਸਾਨੂੰ ਦੰਦ ਚੜਾਊਗਾ ਵੀ ਤੁਹਾਡੀ ਕੁੜੀ ਦਾ ਬਲਾਤਕਾਰ ਕਰਾਇਆ ਸੀ ਐਸੀ ਉਹਨਾਂ ਦੀ ਬਰਖਾਸਤੀ ਮੰਗਦੇ ਉਹਨਾਂ ਨੂੰ ਡਿਸਮਿਸ ਕਰੋ ਤੇ بڑے ਅਫਸਰ ਵੀ ਜਿਨ੍ਹਾਂ ਨੇ ਐਸ ਐਚ ਓ ਏ ਸੀ ਪੀ ਜਿਨ੍ਹਾਂ ਨੇ ਘਰ ਨੂੰ ਕਰਦਿਆਂ ਨੂੰ ਧਮਕਾਇਆ ਉਹਨਾਂ ਤੇ ਵੀ ਐਸੀ ਕਾਰਵਾਈ ਚਾਹੁੰਦੇ ਆ ਇਸੀ ਮੰਗ ਕੀਤੀ ਹੈ ਮੈਂ ਇੱਥੇ ਦੇ ਸੀਪੀ ਨੂੰ ਬੀਬੀ ਨੂੰ ਟੈਲੀਫੋਨ ਕੀਤਾ ਕਿ ਕੇਸ ਨੂੰ ਫਾਸਟ ਟਰੈਕ ਤੇ ਲਗਾਇਆ ਜਾਵੇ ਤੁਰੰਤ ਕਿਉਂਕਿ ਸਿ ਬਿਲਕੁਲ ਸਿੱਧਾ ਸਿੱਧਾ ਕੇਸ ਹੈ ਇਹਦੀ ਚਲਾਨ ਪੇਸ਼ ਕੀਤਾ ਜਾਵੇ ਫਾਸਟ ਟਰੈਕ ਤੇ ਲਗਾਇਆ ਜਾਵੇ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ ਜਿਹੜੇ ਬੰਦੇ ਇਨਵੋਲ ਮੈਂ ਪੁਲਿਸ ਵਾਲੇ ਜਿਹੜਾ ਨੇ ਪੁਲਿਸ ਨੂੰ ਅਫਸਰਾਂ ਤੇ ਐਸਐਚਓ ਐਨੇ ਡਰਾਇਆ ਉਨ੍ਹਾਂ ਦੀ ਜਵਾਬ ਤਲਵੀ ਕੀਤੀ ਜਾਂਦੀ ਹੈ ਜੀ ਸਰ ਜਿਲੰਦਰ ਤੇ ਲਾਲ ਬਾਦ ਤੋਂ ਬੱਤਰ ਹੁੰਦੇ ਜਾਂਦੇ ਰੋਜ਼ਾਨਾ ਗੋਲੀਆਂ ਚੱਲ ਰਹੀਆਂ ਨੇ ਰੋਟਾ ਖੂਮਾ ਹੋ ਰਹੀਆਂ ਨੇ ਹੋਂਦ ਤੇ ਰੇਪ ਦੀ ਕੇਸ ਵੀ ਸਾਹਮਣੇ ਆ ਰਹੀ ਕਿਸ ਤਰ੍ਹਾਂ ਦੇ ਬੱਤਰਗੜ੍ਹ ਸਾਹਿਬ ਆ ਥੋੜੇ ਦਿਨ ਪਹਿਲਾਂ ਨਸ਼ਿਆਂ ਦੇ ਵਿੱਚ ਗੋਲੀਆਂ ਮਾਰ ਕੇ ਮਰ ਗਏ ਨਸ਼ੇ ਵੇਚਣ ਵਾਲੇ ਨਸ਼ਿਆਂ ਦੀ ਪਰਮਾਰ ਹੈ ਇਕੱਲੇ ਜਿਲੰਦਰ ਚ ਨਹੀਂ ਹੈ ਇਹ ਸਾਰੇ ਪੰਜਾਬ ਦਾ ਇਹੀ ਹਾਲ ਹੋ ਗਿਆ ਮੈਂ ਪਹਿਲਾਂ ਕਿਹਾ ਸੀ ਸਟੇਜ ਚਲਾਉਣਾ ਤੇ ਸਟੇਟ ਚਲਾਉਣ ਦੇ ਵਿੱਚ ਬੜਾ ਫਰਕ ਹੈ ਇਹ ਸਿਰਫ ਸਟੇਜ ਚ ਚਲਾ ਰਹੇ ਆ ਮਸ਼ਹੂਰੀਆਂ ਦੇ ਨਾਲ ਸਰਕਾਰ ਚਲਾਈ ਜਾ ਰਹੀ ਹੈ ਆ ਹੁਣ ਵੀ ਅੰਦਰ ਬੰਦਾ ਕਹਿ ਰਿਹਾ ਸੀ ਅਸੀਂ ਪਛਤਾ ਰਹੇ ਹਾਂ ਕਿ ਅਸੀਂ ਇੰਨੀ ਮਾੜੀ ਸਰਕਾਰ ਲਿਆਂਦੀ ਕਿ ਸਾਡੇ ਰੋਜ਼ ਦੇ ਘਰਾਂ ਦੇ ਵਿੱਚ ਬੈਣ ਪੈਣੇ ਸ਼ੁਰੂ ਹੋਏ ਵੇ ਧੰਨਵਾਦ